ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796।
ਠੀਕ ਆ। ਕਿਹੜਾ ਸੂਆ ਸੂਈ ਵੀ ਆ?
ਪਹਿਲੇ ਸੂਈ ਵੇ ਜੀ।
ਕਿੰਨਾ ਟਾਈਮ ਹੋ ਗਿਆ ਗੱਬਣ, ਕਿੰਨੇ ਟਾਈਮ ਦੀ?
ਇਹ 3.5 ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ?
ਚੈੱਕ ਪਾਸ, ਅਗਲਾ ਕਰਾ ਕੇ ਲੈ ਜਾ।
ਜਿਹੜਾ ਭਰਾ ਖਰੀਦੂ ਚੈੱਕ ਜ਼ਰੂਰ ਕਰਵਾ ਲਿਓ। ਦੁੱਧ ਕਿੰਨਾ ਗਾ?
ਦੁੱਧ 8 ਕਿਲੋ 7 ਕਿਲੋ ਮੰਨ ਕੇ ਲੈ ਜੀ।
7 ਲੀਟਰ ਬਾਈ ਕਹਿੰਦਾ ਦੋ ਡੰਗ ਭਾਵੇਂ ਚੋ ਕੇ ਲੈ ਜਾਓ। ਬਿਊਟੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ ਹਨਾ।
ਥਣ ਪੂਰਾ ਵਧੀਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਤੇ ਬਾਈ ਇਹ ਪਤਾ ਨਾ ਮਾਰ ਦਿੰਦੇ।
ਠੀਕ ਆ, ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਚਵਾਈ ਚੰਗੀ ਆ ਨਾ?
ਹਾਂ, ਚਵਾਈ ਪੂਰੀ ਵਧੀਆ।
ਨੇੜੇ ਤੋਂ ਚੈੱਕ ਕਰ ਲਓ, ਲੈ ਚੋਣ ਚੈੱਕ ਕਰੋ। ਲੈ ਇਹ ਤਾਂ ਪਸਮਾ ਜਿਹਾ ਨਹੀਂ ਕਰਾਇਆ ਚਾਚਾ ਹਨਾ?
ਨਾ ਨਾ, ਪਸਮਾ ਨਹੀਂ ਕਰਾਇਆ।
ਕਿਆ ਬਾਤ ਆ ਬਾਈ, ਓਕੇ ਆ ਚਵਾਈ ਹਨਾ। ਲੈ ਬਹੁਤ ਚੰਗਾ ਚੋਣ ਆ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ। ਬਾਕੀ ਬਰੀਡ ਚੰਗੀ ਆ, ਕੱਦ ਵੱਡ, ਥਣ ਥੁਣ ਇੱਕ ਨੰਬਰ।
ਹਾਂਜੀ,
ਲੈ ਥਣ ਦਿਖਾ ਦਿੰਦੇ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਚਾਰੂ ਚੂਰੂ ਵੀ ਫੁੱਲ ਆ ਕਿ ਨਹੀਂ?
ਚਾਰੂ ਫੁੱਲ,
ਪ੍ਰਿੰਟ ਬਾਹਲਾ ਚੰਗਾ ਬੈਠਦਾ,
ਪ੍ਰਿੰਟ ਪੂਰਾ ਵਧੀਆ ਜੀ।
ਪਛਾਣ ਤੋਂ ਲੇਵਾ ਚੈੱਕ ਕਰਵਾਉਣੇ। ਲੈ
ਆ ਜਾ।
ਕੀ ਮੁੱਲ ਆ ਭਰਾ ਜਾਇਜ਼?
ਜਿਹਦਾ ਮੁੱਲ ਕਰਾਉਣਾ ਤਾਂ 32,000 ਦਾ।
ਹਾਂਜੀ, 32,000। ਠੀਕ ਆ।
ਹਾਂਜੀ, 28,000 ਰੁਪਏ ਲਵਾਂਗੇ। 28 ਚੋਂ।
ਮੁੱਲ ਕਰਾਉਣਾ ਬਾਈ ਕਹਿੰਦਾ 32 ਕਰਾ ਲਓ, 28,000 ਚੋਂ ਮਾਨਤਾਨ ਹੋ ਜਾਊਗਾ।
ਹਾਂ,
ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ।
3.5 ਮਹੀਨਿਆਂ ਦੀ ਗੱਭਣ ਆ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜਾ, ਆਪਣੀ ਕਰਾਈ ਵੀ।
ਠੀਕ ਆ ਬਾਈ।
ਹਾਂ।
ਚਵਾਈ ਚੁਵਾਈ ਓਕੇ ਆ ਬਾਈ, ਥਣ ਬਹੁਤ ਚੰਗਾ। ਤੇ ਫੇਸ ਦਿਖਾਉਂਦੇ ਆ, ਫੇਸ ਨੇੜੇ ਤੋਂ ਚੈੱਕ ਕਰਵਾਉਂਦੇ ਆ। ਲੈ ਕਿਆ ਬਾਤ ਆ, ਓਕੇ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।